ਸੰਗਤ ਜੀ, ਹੁਣ ਆਪਣੀਆਂ ਸੁਰਤੀਆਂ ਦਾ ਬਣਾਓ ਰਤੀ ਕ ਟਿਕਾ। ਤੇ ਮੈਂ ਬੇਨਤੀ ਕਰਾਂ ਵੀ ਇਹ ਨਵਾਂ ਹੀ ਪ੍ਰਸੰਗ ਜੇ ਤੇ ਪਹਿਲੀ ਦਫਾ ਹੀ ਲੱਗੇ ਜੇ ਲਾਉਣ। ਅਸੀਸਾਂ ਤੁਹਾਡੀਆਂ ਨਾਲ ਲੱਗਣਾ, ਰਹਿਮਤਾਂ ਵਰਤਣੀਆਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ, ਕਿਉਂਕਿ ਸੰਗਤ ਜੀ ਇੱਕ ਬਚਨ ਆ, ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ, ਅੰਧ ਲਖੈ ਬਦਰੋ ਸੁਣੈ। ਪਰ ਮਹਾਰਾਜ ਕਦੋਂ? ਸਾਹਿਬ ਜੀ ਕਹਿੰਦੇ ਜੋ ਕਾਲ ਕਿਰਪਾ ਕਰਾਏ। ਜੇ ਡਾਢਾ ਕਿਰਪਾ ਕਰ ਦਵੇ ਤੇ ਫਿਰ ਰਹਿਮਤਾਂ ਵਰਤਦੀਆਂ ਪਿੰਗੁਲ ਪਰਬਤ ਪਾਰ ਪਰੇ। ਖਲ ਚਤੁਰ ਬਕੀਤਾ ਅੰਧਲੇ ਤੇਰੇ ਭਵਨ ਸੂਝਿਆ, ਗੁਰ ਭੇਟ ਪੁਨੀਤਾ ਮੈਲ ਖੋਈ ਕੋਟ ਅਗ ਹਰੇ, ਨਿਰਮਲ ਭਏ ਚੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਸੁਰਤੀਆਂ ਨੂੰ ਲੈ ਕੇ ਜਾਓ ਸੰਗਰੂਰ ਦੇ ਇਲਾਕੇ ਦੇ ਵਿੱਚ ਤੇ ਨਗਰ ਜੇ ਸੁਨਾਮ। ਸ਼ਾਇਦ ਜਿਨ੍ਹਾਂ ਨੇ ਹਿਸਟਰੀ ਨੂੰ ਪੜ੍ਹਿਆ ਹੋਵੇ ਸੁਨਾਮ ਤੋਂ ਹੀ ਉਹਨਾਂ ਦੇ ਟੇਟੇ ਪ੍ਰਸੰਗ ਚੜ ਗਿਆ ਹੋਵੇ, ਤੇ ਨਾ ਚੜਿਆ ਹੋਵੇ ਤੇ ਰਤੀਕ ਮੇਰੇ ਨਾਲ ਮੇਰਾ ਬਾਹ ਫੜ ਕੇ ਮੇਰੀ ਤੇ ਤੁਰੇ ਜਾਇਓ, ਰਤੀਕ ਅਗਾਂਹ ਜਾ ਕੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਪ੍ਰਸੰਗ ਹੈ ਕਿਹੜਾ। ਨਗਰ ਸੁਨਾਮ, ਇਲਾਕਾ ਸੰਗਰੂਰ ਦਾ, ਸਰਦਾਰ ਟਹਿਲ ਸਿੰਘ ਤੇ ਉਹਦੇ ਧਰਮ ਦੀ ਸੁਪਤਨੀ ਸਰਦਾਰਨੀ ਨਰਾਇਣ ਕੌਰ, ਇਹਨਾਂ ਦੋਵਾਂ ਜੀਆਂ ਦੇ ਘਰ ਨੂੰ ਲੱਗਾ ਜੀ ਭਾਗ। ਸੰਨ ਆਈ ਆ, ਮਹੀਨਾ ਆਇਆ ਜੀ ਦਸੰਬਰ ਦਾ, ਛੱਬੀ ਦਸੰਬਰ ਸੰਨ ਅਠਾਰਾਂ ਸੌ ਨੜਿਨਵੇਂ, ਤੇ ਜਿਹੜਾ ਦੇਸੀ ਮਹੀਨਾ ਉਹ ਜੇ ਪੋਹ, ਤੇ ਦੇਸੀ ਮਹੀਨੇ ਦੀ ਤਰੀਕ ਆ ਤੇਰਾਂ ਪੋਹ, ਸ਼ਹੀਦਾਂ ਵਾਲਾ ਦਿਨ। ਤੇਰਾਂ ਪੋਹ ਨੂੰ ਅਠਾਰਾਂ ਸੌ ਨੜਿਨਵੇਂ ਛੱਬੀ ਦਸੰਬਰ ਵਾਲੇ ਦਿਨ ਸਰਦਾਰ ਟਹਿਲ ਸਿੰਘ ਦੇ ਘਰ ਮਾਤਾ ਨਰਾਇਣ ਕੌਰ ਦੀ ਕੁੱਖ ਨੂੰ ਭਾਗ ਲਾਉਣ ਵਾਲਾ ਮਰਦ ਜੰਮਿਆ। ਇਹਦੋਂ ਪਹਿਲਾਂ ਇੱਕ ਭੁਜੰਗੀ ਦਾ ਜਨਮ ਪਹਿਲਾਂ ਹੋ ਚੁੱਕਾ, ਤੇ ਸੰਗਤ ਜੀ ਵੱਡੇ ਭੁਜੰਗੀ ਦਾ ਨਾਮ ਜੇ ਸਾਧੂ ਸਿੰਘ, ਤੇ ਜਿਹਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਹੋਇਆ। ਘਰਦਿਆਂ ਨੇ ਇਹਦਾ ਨਾਮ ਰੱਖਿਆ ਜੇ ਸ਼ੇਰ ਸਿੰਘ। ਇਹ ਦੋਵੇਂ ਭਰਾ ਅਜੇ ਉਮਰ ਕੋਈ ਬਹੁਤਾ ਜ਼ਿਆਦਾ ਨਹੀਂ, ਛੋਟੀ ਉਮਰ ਆ, ਤੇ ਮਾਤਾ ਪਿਤਾ ਦੇ ਇਹ ਲੋਰੀਆਂ ਦੇ ਨਾਲ ਪਲ ਰਹੇ ਨੇ। ਤੇ ਸੰਗਤ ਜੀ ਹੁਣ ਸ਼ੇਰ ਸਿੰਘ ਇਹਦੀ ਉਮਰ ਹੋਈ ਆ ਅਜੇ ਤਿੰਨਾਂ ਕੁ ਸਾਲਾਂ ਦੀ, ਤੇ ਇਹਦੀ ਮਾਤਾ ਨਰਾਇਣ ਕੌਰ ਜਿਹਨੂੰ ਇਉਂ ਪ੍ਰਤੀਤ ਹੋਇਆ ਵੀ ਹੁਣ ਮੈਂ ਆਪਣੇ ਦੋਵੇਂ ਫਰਜ਼ੰਦਾਂ ਨੂੰ ਆਪਣੇ ਕਲਾਵੇ ਦੇ ਨਾਲ ਜਿਵੇਂ ਆਖਰੀ ਵਾਰੀ ਲਾ ਰਹੀ ਹੋਵਾਂ। ਸੰਗਤ ਜੀ ਇਹ ਮਾਂ ਤੇ ਪੁੱਤ ਦਾ ਸੁਨੇਹ ਬੜਾ। ਮੈਂ ਬੇਨਤੀ ਕਰਾਂ, ਬੱਚਾ ਗੁਰੂ ਕਿਰਪਾ ਕਰੇ ਸਭਨਾ ਮਾਤਾਵਾਂ ਦੇ ਬੱਚੇ ਤੰਦਰੁਸਤੀ ਚੜ੍ਹਦੀ ਕਲਾ ਵਿੱਚ ਰਹਿਣ, ਸਭਨਾ ਬੱਚਿਆਂ ਦੀਆਂ ਮਾਤਾਵਾਂ ਚੜ੍ਹਦੀ ਕਲਾ ਵਿੱਚ ਰਹਿਣ। ਪਰ ਸੰਗਤ ਜੀ ਕਿਤੇ ਉਹ ਮਨਹੂਸ ਬੱਚਾ ਹੋਵੇ, ਉਹ ਮਾੜੇ ਲੇਖਾਂ ਵਾਲਾ ਬੱਚਾ ਹੋਵੇ, ਜਿਹਦੀ ਮਾਂ ਸੰਸਾਰ ਤੋਂ ਰੁਖਸਤ ਹੋਣ ਲੱਗੀ ਹੋਵੇ, ਉਸ ਬੱਚੇ ਦੇ ਅੰਦਰ ਨੂੰ ਤੁਸੀਂ ਨੇੜਿਓਂ ਜਰੀ ਤੱਕ ਸਕਦੇ ਹੋ। ਹੁਣ ਤਿੰਨ ਕੁ ਸਾਲ ਦੀ ਉਮਰ ਹੋਈ ਤੇ ਮਾਤਾ ਨਰਾਇਣ ਕੌਰ ਨੂੰ ਪ੍ਰਤੀਤ ਹੋਇਆ ਵੀ ਅੱਜ ਆਪਣੇ ਬੱਚਿਆਂ ਨੂੰ ਮੈਂ ਆਖਰੀ ਵਾਰੀ ਕਲਾਵੇ ਵਿੱਚ ਰਹਿ ਰਹੀ ਹਾਂ। ਤੇ ਜ਼ਿਕਰ ਕਰਦੀ ਆ, ਮਨ ਨਾਲ ਸੋਚਦੀ, ਕਹਿੰਦੀ ਝੱਲੀਏ ਸੰਸਾਰ ਤੋਂ ਰੁਖਸਤ ਹੋਣ ਲੱਗੀ, ਇੱਕ ਦਫਾ ਦੋਵਾਂ ਦੇ ਮੱਥੇ ਤੇ ਚੁੰਮ, ਸਾਧੂ ਸਿੰਘ ਦਾ ਤੇ ਸ਼ੇਰ ਸਿੰਘ ਦਾ, ਸਾਧੂ ਦਾ ਤੇ ਸ਼ੇਰੇ ਦਾ। ਇਸ ਕਰਮਾਂ ਵਾਲੀ ਮਾਂ ਨੇ ਮੱਥਾ ਚੁੰਮਿਆ, ਆਪਣੇ ਦੋਵਾਂ ਨੂੰ ਕੋਲ ਬਿਠਾਇਆ, ਇੱਕ ਖੱਬੇ ਪਾਸੇ ਦੂਆ ਸੱਜੇ ਪਾਸੇ ਆ, ਤੇ ਦੋਨਾਂ ਦੇ ਨਾਲ ਗਲਵੱਕੜੀ ਸਾਂਝੀ ਕਰਕੇ ਕਹਿਣ ਲੱਗੀ ਆ, ਪੁੱਤ ਸੰਸਾਰ ਦੇ ਵਿੱਚ ਬੜੀਆਂ ਔਕੜਾਂ ਆਉਣਗੀਆਂ, ਉਹ ਬੰਦਾ ਕਦੇ ਕਾਮਯਾਬ ਨਹੀਂ ਹੋ ਸਕਦਾ ਜਿਹਦੇ ਜੀਵਨ ਦੇ ਵਿੱਚ ਔਖ ਨਾ ਆਵੇ, ਉਹ ਬੱਚਾ ਕਦੇ ਕਾਮਯਾਬ ਨਹੀਂ ਹੁੰਦਾ ਜਿਹਦੀ ਜ਼ਿੰਦਗੀ ਵਿੱਚ ਦੁੱਖ ਨਾ ਆਉਣ। ਸੰਗਤ ਜੀ, ਇੰਨੇ ਕੁ ਬਚਨ ਸਾਂਝੇ ਕੀਤੇ, ਸ਼ੇਰ ਸਿੰਘ ਨੇ ਮਾਤਾ ਦੇ ਮੁਖ ਵਿੱਚ ਚਿਮਚੇ ਨਾਲ ਪਾਣੀ ਪਾਇਆ ਤੇ ਵੇਂਦਿਆਂ ਵੇਂਦਿਆਂ ਬੱਚੇ ਦੇ ਹੱਥੋਂ ਮਾਂ ਕੂਚ ਕਰ ਗਈ ਜਹਾਨ ਤੋਂ। ਹੁਣ ਸੰਗਤ ਜੀ, ਇਹ ਦੋਵੇਂ ਬੱਚੇ ਸਾਧੂ ਸਿੰਘ ਤੇ ਸ਼ੇਰ ਸਿੰਘ, ਇਹਨਾਂ ਨੇ ਇੱਕ ਲੰਮਾ ਹੌਕਾ ਲਿਆ ਤੇ ਡੁਸਕ ਰਹੇ ਨੇ, ਦੋਵਾਂ ਦੇ ਨੇਤਰਾਂ ਚੋਂ ਵੈਰਾਗ ਦੇ ਹੰਝੂ ਟਪਕ ਰਹੇ ਨੇ। ਇਹਨਾਂ ਦਾ ਪਿਤਾ ਸਰਦਾਰ ਟਹਿਲ ਸਿੰਘ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਜ਼ਮਤ ਨੂੰ ਚੰਗੀ ਤਰ੍ਹਾਂ ਜਾਣਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬੋਲ ਹੈ, ਜੋ ਉਪਜਿਓ ਸੋ ਬਿਨਸ ਹੈ, ਪਰ ਉਹ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ, ਜਿਸ ਕੈ ਜੀ ਪ੍ਰਾਣ ਹੈ ਕਿਉ ਸਾਹਿਬ ਮਨੋ ਵਿਸਾਰੀਐ। ਸਰਦਾਰ ਟਹਿਲ ਸਿੰਘ ਹੁਣ ਰੋਂਦੇ ਹੋਏ ਦੋਨਾਂ ਬੱਚਿਆਂ ਦੇ ਕੋਲ ਆ ਕੇ ਸਰਦਾਰ ਟਹਿਲ ਸਿੰਘ ਨੇ ਇੱਕ ਨੂੰ ਸੱਜੇ ਪਾਸੇ ਦੂਵੇ ਨੂੰ ਖੱਬੇ ਪਾਸੇ ਲਿਆ ਤੇ ਦੋਨਾਂ ਬੱਚਿਆਂ ਦੀ ਮਾਂ ਦੇ ਸੰਸਾਰ ਤੋਂ ਚਲੇ ਜਾਣ ਤੋਂ ਬਾਅਦ ਭਾਣੇ ਦੇ ਵਿੱਚ ਰਹਿਣ ਦੀ ਦਾਤ ਜਿਵੇਂ ਸਰਦਾਰ ਟਹਿਲ ਸਿੰਘ ਆਪਣੇ ਬੱਚਿਆਂ ਨੂੰ ਦੇ ਰਿਹਾ, ਉਸ ਸਮੇਂ ਦੇ ਸੀਨ ਨੂੰ ਗਿਆਨੀ ਗੁਰਕੀਰਤ ਸਿੰਘ ਡਬਲ ਐਮ ਏ ਦੇ ਸਾਥੀ ਦਰਦਨਾਕ ਬੋਲਾਂ ਰਾਹੀਂ ਇਉਂ ਬਿਆਨ ਕਰਦਾ।